ਇਹੀ ਕਹਿਣਾ, ਇਹਨਾਂ ਨੂੰ ਮੈਂ ਦੱਸਣਾ ਚਾਹਣਾ ਵੀ ਭਾਈ ਇਹ ਬਰਨਾਲਾ, ਮੈਂ ਪਹਿਲਾਂ ਵੀ ਕਿਹਾ ਸੀ ਉਦੋਂ ਵੀ ਤੁਸੀਂ ਵਰਕਰਾਂ ਨਾਲ ਧੱਕਾ ਨਾ ਕਰੋ। ਫੰਡ ਕੋਈ ਮੀਤ ਹੇਰ ਨੇ ਜੇਬ ਚੋਂ ਥੋੜੀ ਦਿੱਤੇ ਆ, ਫੰਡ ਤਾਂ ਸਰਕਾਰ ਨੇ ਦਿੱਤੇ ਆ। ਉਹੀ ਲੀਡਰਸ਼ਿਪ ਅੱਜ ਪਛਤਾ ਰਹੀ ਆ, ਖੁਦ ਪਛਤਾ ਰਿਹਾ ਵੀ ਸਾਤੋਂ ਗਲਤੀ ਹੋ ਗਈ। ਰੁਕੂਗਾ ਜੀ ਸਾਰੇ।
ਕਿਉਂਕਿ ਲੋਕਾਂ ਨੂੰ ਡਰਾਇਆ ਵੀ ਜਾ ਰਿਹਾ ਵੀ ਜੇਕਰ ਦੂਜੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਜਿੱਤਿਆ। ਲਗਾਤਾਰ ਢਾਈ ਘੰਟੇ ਵੇਟ ਕਰਨ ਤੋਂ ਬਾਅਦ ਉਹ ਭਾਰੀ ਉਤਸ਼ਾਹ ਫਰਵਾਹੀ ਪਿੰਡ ਦੇ ਵਿੱਚ ਤੁਸੀਂ ਦੇਖ ਰਹੇ ਹੋ, ਨੌਜਵਾਨ ਲੋਕ ਰਾਤ ਨੂੰ ਵੀ ਗੁਰਦੀਪ ਬਾਠ ਦੀ ਵੇਟ ਕਰ ਰਹੇ ਆ। ਹਾਲ ਤੱਕ ਬੜੇ ਵਧੀਆ ਤਰੀਕੇ ਦੇ ਨਾਲ ਇਹਨਾਂ ਦਾ ਜਿਹੜੇ ਵਿਚਾਰ ਆ ਉਹ ਸੁਣੇ ਨੇ। ਬਾਈ ਜੀ ਦੇ ਨਾਲ ਗੱਲਬਾਤ ਕਰਾਂਗੇ। ਬਾਈ, ਕਿਵੇਂ ਲੱਗਦਾ, ਕਿਸ ਤਰ੍ਹਾਂ ਦੀ ਸਥਿਤੀ ਬਣਦੀ ਜਾ ਰਹੀ ਹੈ?
ਬਾਈ ਤੁਸੀਂ ਆਪ ਦੇਖੋ, ਅਸੀਂ ਲਗਭਗ ਢਾਈ ਘੰਟੇ ਲੇਟ ਆ ਤੇ ਲੋਕਾਂ ਸਾਡੀਆਂ ਮਾਤਾਵਾਂ ਭੈਣਾਂ ਨਾਲੇ ਘਰੇ ਚਲੀਆਂ ਗਈਆਂ ਸੀ, ਕਿਉਂਕਿ ਇੰਨਾ ਟਾਈਮ ਬੈਠਣਾ ਵੀ ਔਖਾ ਹੋ ਜਾਂਦਾ, ਤੇ ਉਸ ਤੋਂ ਬਾਅਦ ਫਿਰ ਸਾਰੀਆਂ ਮੁੜ ਕੇ ਆਈਆਂ।
ਜੀ,
ਸੋ ਮਤਲਬ ਕਿ ਇਹ ਉਤਸ਼ਾਹ ਜਿਹੜਾ ਇਹ ਦੇਖਣ ਨੂੰ ਮਿਲ ਰਿਹਾ ਵੀ ਲੋਕ ਕਿੰਨਾ ਪਿਆਰ ਦੇ ਰਹੇ ਆ, ਲੋਕ ਕਿੰਨੇ ਉਤਸ਼ਾਹ ਨਾਲ ਜਿਹੜਾ ਵੋਟਾਂ ਪਾਉਣਗੇ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਵੀ ਜਿਮਣੀ ਚੋਣ 'ਚ ਨਾ ਜ਼ਿਆਦਾ ਉਤਸ਼ਾਹ ਨਹੀਂ ਹੁੰਦਾ, ਕਿਉਂਕਿ ਜਿਮਣੀ ਚੋਣ 'ਚ ਨਾ ਤਾਂ ਸਰਕਾਰ ਦੇਖੋ ਬਦਲਣੀ ਹੁੰਦੀ ਆ, ਹਨਾ, ਨਾ ਸਰਕਾਰ ਦੇ ਵੱਧ ਘੱਟ ਐਮਐਲਏ ਨਾਲ ਕੋਈ ਫਰਕ ਪੈਣਾ ਹੁੰਦਾ।
ਜੀ,
ਪਰ ਇਸ ਵਾਰ ਬਰਨਾਲੇ 'ਚ ਜਿਹੜਾ ਇੰਨਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ, ਉਹਦਾ ਇੱਕੋ ਇੱਕ ਕਾਰਨ ਆ, ਕਿਉਂਕਿ ਬਰਨਾਲੇ ਦੇ ਲੋਕ ਮਨ ਬਣਾਈ ਬੈਠੇ ਨੇ ਵੀ ਭਾਈ ਪੰਜਾਬ 'ਚ ਤਾਂ ਨਹੀਂ ਸਰਕਾਰ ਬਦਲਣੀ, ਉਹਨਾਂ ਨੇ ਬਰਨਾਲੇ ਵਾਲੀ ਸਰਕਾਰ ਐਤਕੀ ਬਦਲਣੀ ਆ। ਇਹ ਸਾਰੇ ਬਰਨਾਲੇ ਦਾ ਮਨ ਬਣਾ।
ਇਤਿਹਾਸ ਹਮੇਸ਼ਾ ਬਰਨਾਲਾ ਹੀ ਰਚਦਾ ਰਿਹਾ
ਬਰਨਾਲਾ ਹੀ ਰਾਜਦਾ ਰਿਹਾ ਜੀ। ਬਰਨਾਲੇ ਨੇ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ ਸੀ, ਹੁਣ ਬਰਨਾਲਾ ਹੀ ਇੱਥੋਂ ਨਵੀਂ ਕਹਾਣੀ ਦੇਖੋ।
ਜੀ।
ਆਪਾਂ ਕੋਈ ਕਿਸੇ ਦੀ ਨੀਂਦ ਹਰਾਮ ਵਾਲਾ ਕਰਨ ਵਾਲਾ ਕੌਣ ਆ ਜੀ? ਮੈਂ ਕੋਈ ਨੀਂਦ ਨਹੀਂ ਹਰਾਮ ਕੀਤੀ, ਮੈਂ ਤਾਂ ਇੱਕ ਸੱਚ ਦਾ ਹੋਕਾ ਦੇ ਕੇ ਤੁਰਿਆ। ਤੁਸੀਂ ਸੋਚ ਕੇ ਦੇਖੋ, ਹੁਣ ਇੱਧਰ ਪੰਜ ਛੇ ਸੌ ਜਾਣਾ ਫਰਵਾਹੀ ਚ ਆ ਪਰਲੇ ਪਾਸੇ, ਉਹਨਾਂ ਨੂੰ ਕਿਹਾ ਸੀ ਵੀ ਇੱਕ ਜਗ੍ਹਾ ਤੇ ਕਰ ਲਓ, ਕਹਿੰਦੇ ਨਹੀਂ ਅਸੀਂ ਅਲੱਗ ਪ੍ਰੋਗਰਾਮ ਕਰਨਾ। ਮੈਂ ਕਿਸੇ ਪਿੰਡ 'ਚ ਜਾਂਦੇ ਆ, ਉਹ ਕਹਿੰਦੇ ਨਹੀਂ ਜੀ ਇੱਥੇ ਨਹੀਂ, ਉੱਧਰ ਸਾਡਾ ਅਲੱਗ ਆ, ਉਹ ਪੱਤੀ ਦਾ ਸਾਡਾ ਅਲੱਗ ਆ, ਇਹਦਾ ਅਲੱਗ ਆ। ਮੈਂ ਕਿਹਾ ਸੀ ਵੀ ਚਲੋ ਇੱਕ ਜਗ੍ਹਾ ਤੇ ਕਰ ਲਓ, ਨਾ ਨਾ ਕਹਿੰਦੇ ਅਲੱਗ ਹੀ ਕਰਾਂਗੇ। ਮਤਲਬ
ਆਮ ਹਸਨ ਕਹਿ ਰਿਹਾ ਕਿ ਬਾਠ ਨੇ ਮੇਰੇ ਤੇ ਗਲਤ ਇਲਜ਼ਾਮ ਲਾਏ ਨੇ, ਵੀ ਮੈਨੂੰ ਫੋਨ ਕਰਕੇ ਮਾਫੀ ਵੀ ਮੰਗੀ ਹੈ ਵੀ, ਪਰ ਜੇ ਮੈਂ ਉਹਨਾਂ ਦੇ ਪਰਦੇ ਚੱਕਣ ਤੇ ਆ ਗਿਆ, ਉਹ ਘਰੇ ਜਾ ਕੇ ਬੈਠ ਜਾਣਗੇ, ਕਿਤੇ ਬੈਠਣ ਨੂੰ ਜਗ੍ਹਾ ਨਹੀਂ ਲੱਭਣੀ।
ਪਹਿਲਾਂ ਮੈਨੂੰ ਐਂ ਦੱਸੋ, ਅਸੀਂ ਸਰਕਾਰ ਨਾਲ ਮੱਥਾ ਲਾਈ ਬੈਠੇ ਆ, ਸਰਕਾਰ ਵੱਡੀ ਹੈ ਕਿ ਹਸਨਪ੍ਰੀਤ ਭਾਰਦਵਾਜ ਵੱਡਾ? ਕਮਾਲ ਦੀ ਗੱਲ ਆ, ਅਸੀਂ ਉਦੋਂ ਡਰਾਂਗੇ ਯਾਰ?
ਜੀ
ਮੈਂ ਕਹਿਣਾ ਜਮੀ ਜਮੀ ਇਹ ਤਾਂ ਹਾਸੋਹੀਣੀਆਂ ਗੱਲਾਂ ਨੇ।
ਜੀ
ਅਸੀਂ ਅੱਜ ਸਰਕਾਰ ਨਾਲ ਮੱਥਾ ਲਾ ਕੇ ਇਲੈਕਸ਼ਨ ਲੜ ਰਹੇ ਆ ਤੇ ਅਸੀਂ ਹਸਨ ਤੋਂ ਡਰਾਂਗੇ? ਇਹ ਬਚਕਾਨੀਆਂ ਗੱਲਾਂ ਨੇ, ਕੋਈ ਗੱਲ ਨਹੀਂ। ਆਹ ਤਾਂ ਤੇਈ ਤਰੀਕ ਨੂੰ ਇਹ ਨਤੀਜੇ ਆ ਜਿਹੜੇ ਇਹਨਾਂ ਨੂੰ ਸਾਰਾ ਦੱਸ ਦੇਣੇ, ਬਗਲਾਏ ਫਿਰਦੇ ਆ, ਹੋਰ ਇਹ ਸਭ ਬੇਮਤਲਬ ਦੀਆਂ ਗੱਲਾਂ ਕਰ ਰਹੇ ਨੇ।
ਜੀ ਜੀ ਪਿੰਡ ਫਰਵਾਹੀ ਦੇ ਵਿੱਚ ਉਹਨਾਂ ਨੇ ਕਿਹਾ ਵੀ ਇੱਕ ਵੱਡਾ ਦਾਅਵਾ ਕਰ ਰਹੇ ਨੇ ਵੀ ਮੈਂ ਅਸੀਂ ਤੇਰਾਂ ਕਰੋੜ ਦੇ ਲਵੇ ਜਿਹੜਾ ਫੰਡ ਦਿੱਤਾ ਹੈਗਾ, ਵੀ ਫਰਵਾਹੀ ਚੋਂ ਵੋਟਾਂ ਨਹੀਂ ਪੈਣੀਆਂ ਕਿਸੇ ਨੂੰ, ਪਰ ਅੱਜ ਇਕੱਠ ਦੇਖ ਕੇ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਉਹਨਾਂ ਦੀ ਜਿਹੜੀ
ਦੇਖੋ ਜੀ, ਉਹਨਾਂ ਉਹਨਾਂ ਨੂੰ ਪੁੱਛੋ, ਬਹੁਤ ਵਧੀਆ ਗੱਲ ਆ, ਫੰਡ ਸਰਕਾਰਾਂ ਨੇ ਦੇਣੇ ਹੁੰਦੇ ਆ। ਫੰਡ ਕੋਈ ਮੀਤ ਹੇਰ ਨੇ ਜੇਬ ਚੋਂ ਥੋੜੀ ਦਿੱਤੇ ਆ, ਫੰਡ ਤਾਂ ਸਰਕਾਰ ਨੇ ਦਿੱਤੇ ਆ। ਸਰਕਾਰ ਨੇ ਸਰਕਾਰਾਂ ਨੇ ਜੀ ਟੈਕਸ ਸਰਕਾਰਾਂ ਕੋਲ ਜਾਂਦਾ, ਸਰਕਾਰ ਦਾ ਫਰਜ਼ ਬਣ ਜਾਂਦਾ।
ਯਾਰ ਫੰਡ ਦੇ ਕੇ ਤੁਸੀਂ ਹੈਂ ਵੋਟਾਂ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨੇ ਨਾ, ਫਿਰ ਫਿਰ ਤਾਂ ਤੁਹਾਨੂੰ ਵੋਟਾਂ ਮੰਗਣ ਦੀ ਜ਼ਰੂਰਤ ਹੀ ਨਹੀਂ। ਤੁਸੀਂ ਇੱਕ ਲਾਈਵ ਹੋ ਕੇ ਕਹਿ ਦਿਓ ਜੀ ਲੋਕ ਸਾਨੂੰ ਵੋਟਾਂ ਪਾ ਦੇਣ, ਫਿਰ ਪ੍ਰਚਾਰ ਕਿਉਂ ਕਰਦੇ ਫਿਰਦੇ ਹੋ? ਮੈਂ ਇਹ ਗੱਲਾਂ ਦੇਖੋ, ਇਹ ਸਿਰਫ ਤੇ ਸਿਰਫ ਹਾਈਪੋਥੈਟੀਕਲ ਗੱਲਾਂ ਕਰ ਰਹੇ ਨੇ, ਪਰ ਅਸਲ ਜਿਹੜੀ ਅਸਲ ਪਿਕਚਰ ਹੈ ਜਿਹੜੀ ਤੇਈ ਤਰੀਕ ਨੂੰ ਸਾਰੀ ਸਾਫ਼ ਹੋ ਜਾਣੀ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਗੁਰਦੀਪ ਬਾਠ ਜੇਕਰ ਜਿੱਤਦਾ ਹੈਗਾ ਤਾਂ ਕੀ ਉਹਦੀ ਸਰਕਾਰ ਦੇ ਵਿੱਚ ਕਿਸ ਤਰ੍ਹਾਂ ਦੀ ਰਿਸਪੌਂਸਿਬਿਲਟੀ ਹੋਊਗੀ?
ਦੇਖੋ ਜੀ, ਜਦੋਂ ਅਸੀਂ ਅੱਜ ਕਿਸੇ ਪਾਰਟੀ 'ਚ ਨਹੀਂ ਹੈਗੇ, ਅਸੀਂ ਆਜ਼ਾਦ ਆ, ਅੱਜ ਅਸੀਂ ਸਰਕਾਰ ਨਾਲ ਮੱਥਾ ਲਾਈ ਬੈਠੇ ਆ, ਤਾਂ ਮੈਨੂੰ ਸੋਚ ਕੇ ਦੇਖੋ, ਜਦੋਂ ਮੈਨੂੰ ਮੈਂ ਤਾਂ ਅੱਜ ਕੁਛ ਨਹੀਂ, ਮੈਂ ਤਾਂ ਇੱਕ ਉਮੀਦਵਾਰ ਆ। ਜੇ ਭਾਈ ਮੈਨੂੰ ਲੋਕ ਐਮਐਲਏ ਬਣਾਉਣਗੇ, ਜੇ ਕੋਈ ਮੈਨੂੰ ਵਿਧਾਨ ਸਭਾ 'ਚ ਭੇਜਣਗੇ, ਤਾਂ ਮੈਂ ਕੋਈ ਵੀ ਸਰਕਾਰ ਹੋਵੇ ਉਹਦੇ ਨਾਲ ਮੱਥਾ ਵੀ ਲਾ ਸਕਦਾ ਤੇ ਸਰਕਾਰ ਤੋਂ ਫੰਡ ਆ ਜਿਹੜੇ ਉਹ ਵੀ ਲਿਆ ਸਕਦਾ। ਇੰਨੀ ਕੈਪੇਬਿਲਿਟੀ, ਇੰਨੀ ਕੁ ਤਾਕਤ ਮੈਂ ਰੱਖਦਾ।
ਕੰਮ ਨਹੀਂ ਰੁਕਣਗੇ, ਚੱਲਣਗੇ ਇਸ ਤਰ੍ਹਾਂ ਹੀ?
ਕੋਈ ਕੋਈ ਕੰਮ ਨਹੀਂ ਰੁਕੂਗਾ ਜੀ। ਸਾਰੇ
ਕਿਉਂਕਿ ਲੋਕਾਂ ਨੂੰ ਡਰਾਇਆ ਵੀ ਜਾ ਰਿਹਾ ਵੀ ਜੇਕਰ ਦੂਜੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਜਿੱਤਿਆ ਤਾਂ ਉਹ ਕੰਮ ਰੁਕ ਜਾਣਗੇ।
ਮੈਂ ਤੁਹਾਨੂੰ ਇਹੀ ਕਹਿਣਾ ਤੋਂ ਇਹੀ ਕਹਿਣਾ ਇਹਨਾਂ ਨੂੰ ਮੈਂ ਦੱਸਣਾ ਚਾਹਣਾ ਵੀ ਭਾਈ ਇਹ ਬਰਨਾਲਾ, ਮੈਂ ਪਹਿਲਾਂ ਵੀ ਕਿਹਾ ਸੀ ਉਦੋਂ ਵੀ ਤੁਸੀਂ ਵਰਕਰਾਂ ਨਾਲ ਧੱਕਾ ਨਾ ਕਰੋ, ਤੁਸੀਂ ਪਛਤਾਓਗੇ, ਤੇ ਅੱਜ ਪਛਤਾ ਰਹੇ ਆ ਨਾ। ਉਹੀ ਲੀਡਰਸ਼ਿਪ ਅੱਜ ਪਛਤਾ ਰਹੀ ਆ, ਖੁਦ ਪਛਤਾ ਰਿਹਾ ਵੀ ਸਾਤੋਂ ਗਲਤੀ ਹੋ ਗਈ। ਮੈਂ ਹੁਣ ਵੀ ਕਹਿਣਾ ਵੀ ਭਾਈ ਤੁਸੀਂ ਡਰਾਓ ਨਾ ਲੋਕਾਂ ਨੂੰ, ਤੁਸੀਂ ਪਛਤਾਓਗੇ। ਜਿਹੜੀ ਤੁਹਾਨੂੰ ਦਸ ਹਜ਼ਾਰ ਵੋਟ ਨਿਕਲਣੀ ਸੀ ਨਾ, ਉਹ ਵੀ ਨੀ ਨਿਕਲਣੀ ਜੇ ਤੁਸੀਂ ਇਹੋ ਜਿਹੀ ਗੱਲਾਂ ਕਰੋਗੇ। ਬੇਨਤੀ ਕਰਕੇ ਬੇਨਤੀ ਕਰਕੇ ਵੋਟਾਂ ਮੰਗੋ, ਡਰਾਓ ਨਾ ਲੋਕਾਂ ਨੂੰ। ਧੰਨਵਾਦ।
ਇਹ ਸਨ ਗੁਰਦੀਪ ਬਾਠ, ਜਿਨ੍ਹਾਂ ਨੇ ਕਿਹਾ ਕਿ ਜੇਕਰ ਪਿਆਰ ਨਾਲ ਵੋਟਾਂ ਤੁਸੀਂ ਲੈਣੀਆਂ ਲੋਕਾਂ ਤੋਂ ਤਾਂ ਪਿਆਰ ਨਾਲ ਹੀ ਲਓ, ਕਿਸੇ ਨੂੰ ਧਮਕਾਓ ਨਾ, ਕਿਸੇ ਤੇ ਗਲਤ ਪ੍ਰੈਸ਼ਰ ਨਾ ਪਾਓ। ਇਹਨਾਂ ਨੇ ਕਿਹਾ ਵੀ ਜੇਕਰ ਮੈਨੂੰ ਲੋਕ ਫਤਵਾ ਦਿੰਦੇ ਆ, ਜਿੱਤਦੇ ਆ, ਤਾਂ ਅਸੀਂ ਹਰ ਇੱਕ ਤਰ੍ਹਾਂ ਦਾ ਕੰਮ ਕਰਾਂਗੇ। ਕੋਈ ਵੀ ਸਰਕਾਰ ਦੀ ਤਾਕਤ ਨਹੀਂ ਹੈਗੀ ਵੀ ਉਹ ਕੰਮ ਰੋਕ ਲੇ। ਮੈਂ ਕਹਿੰਦੇ ਬਕਾਇਦਾ ਹੀ ਸਰਕਾਰ ਦੇ ਨਾਲ ਮੱਥਾ ਲਾਏ, ਤਾਂ ਆਉਣ ਵਾਲੀ ਤੇਈ ਤਰੀਕ ਦੱਸੂਗੀ ਕਿ ਕੌਣ ਕਿਹਦੇ ਨਾਲ ਮੱਥਾ ਲਾਉਂਦਾ ਹੈਗਾ। ਧੰਨਵਾਦ।